DDS news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਪਲਾਹੇ। ਅੱਜ ਖੁਸ਼ੀ ਫਿਰ ਭੰਗੜਾ ਪਾ ਕੇ ਦਿਖਾਉਂਗੇ। ਆਓ ਬਜਾ ਲਓ ਢੋਲ ਭਾਈ।
ਲਓ ਜੀ।
ਹੋਰ ਜੀ, ਮੈਂ ਤਾਂ ਬੇਨਤੀ ਇਹ ਕਰਾਂਗਾ ਕਿ ਵੀ ਦੋਨੇ ਪਾਸੇ ਦੀਆਂ ਸਰਕਾਰਾਂ ਨੂੰ ਇਹ ਲੋਕਾਂ ਨੂੰ ਮਿਲ ਮਿਲਾ ਮਿਲਾਪ ਦਾ ਵੇਲਾ ਹੋਵੇ।
ਬੰਦ ਕਰੀ, ਬੰਦ ਕਰੀ, ਆਪਾਂ ਫੋਟੋ ਕਰੀਏ। ਫੋਟੋ ਫੋਟੋ ਕਰੋ, ਫੋਟੋ ਕਰਾ, ਫੋਟੋ ਦੇਖੋ। ਇੱਧਰ ਇੱਧਰ।
ਨਹੀਂ ਨਹੀਂ, ਇਹ ਐਮਸੀ ਸਾਹਿਬ ਨੇ ਮਹੱਲੇ ਦੇ।
DDS News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਪਲਾਹੇ। ਅੱਜ ਅਸੀਂ ਖੜੇ ਹਾਂ ਧੂਰੀ ਦੇ ਵਿੱਚ, ਜਿੱਥੇ ਕਿ ਇੱਕ ਵਿਛੜਿਆ ਹੋਇਆ ਪਰਿਵਾਰ ਤਕਰੀਬਨ ਪਚੱਤਰ ਅੱਸੀ ਸਾਲ ਬਾਅਦ ਮਿਲ ਰਿਹਾ ਤੇ ਅਸੀਂ ਤੁਹਾਨੂੰ ਉਹਨਾਂ ਦੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਦਿਖਾ ਰਹੇ ਹਾਂ। ਇੱਕ ਪਾਕਿਸਤਾਨ ਤੋਂ ਵਿਛੜਿਆ ਹੋਇਆ ਪਰਿਵਾਰ ਅੱਜ ਮਿਲਣ ਆ ਰਿਹਾ ਧੂਰੀ ਦੇ ਵਿੱਚ ਆਪਣੇ ਪਰਿਵਾਰ ਨੂੰ ਤੇ ਪਰਿਵਾਰ ਵੀ ਭਾਵੁਕ ਹੁੰਦਾ ਦਿਖਾਈ ਦੇ ਰਿਹਾ ਹੈ। ਤੁਹਾਨੂੰ ਅੱਜ ਅਸੀਂ ਡੀਡੀਐਸ ਨਿਊਜ਼ ਤੇ ਦਿਖਾ ਰਹੇ ਹਾਂ ਵੀ ਜਦੋਂ ਇੱਕ ਪਰਿਵਾਰ ਵਿਛੜਿਆ ਮਿਲਦਾ ਤਾਂ ਕਿੰਨਾ ਮਨ ਖੁਸ਼ ਹੁੰਦਾ, ਵਿਆਹ ਨਾਲੋਂ ਵੱਧ ਚਾਅ ਹੁੰਦਾ। ਤੇ ਅੱਜ ਤੁਹਾਨੂੰ ਇਹਦੀਆਂ ਅਸੀਂ ਲਾਈਵ ਕਵਰੇਜ ਦਿਖਾਵਾਂਗੇ DDS News channel ਤੇ। ਮੇਰੇ ਨਾਲ ਸੁਰਿੰਦਰ ਕੁਮਾਰ ਜੀ।
ਲੈ ਖੜ ਜਾਓ, ਲੈ ਔਰ ਇੱਕ ਗਾਹਾਂ ਵਜਾ ਦਿਓ,
ਉਧਰ ਛੱਡੋ, ਉਧਰ ਉਧਰ ਉਧਰ।
ਉਹ ਉੱਧਰ ਵਜਾ ਦਿਓ ਵੀਰ ਮਾਰ। ਕੀ ਨਾਮ ਹੈ ਜੀ ਆਪਣਾ?
ਹਾਂਜੀ, ਇੱਕ ਇੱਕ
ਮੇਰਾ ਨਾਮ ਜੀ ਕੋਕੀ ਖਾਂ ਜੀ।
ਜਿਹੜੇ ਤੁਹਾਡੇ ਅੱਜ ਮਿਲਣ ਆ ਰਹੇ ਨੇ ਪਾਕਿਸਤਾਨ ਤੋਂ, ਕੀ ਲੱਗਦੇ ਤੁਹਾਡੇ ਜੀ?
ਸਾਡੇ ਮੇਰੇ ਰਿਸ਼ਤੇਦਾਰ ਨੇ ਜੀ, ਤੇ ਮੇਰੇ ਸਹੁਰਾ ਸਾਹਿਬ ਜੀ ਦਾ ਕਹਿੰਦੇ ਨੇ ਭਾ ਦੇ ਬੇਟੇ ਨੇਗੇ ਜੀ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਜੀ। ਜੋ ਸਾਡਾ ਮੁਹੱਲਾ ਹੈ, ਧਰਮਪੁਰ ਮੁਹੱਲੇ ਦੇ ਵਿੱਚ ਜਿੰਨੇ ਨਗਰ ਨਿਵਾਸੀ ਨੇ, ਭੈਣ ਭਾਈ ਨੇ, ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਅੱਜ ਇਸ ਗੱਲ ਦੀ। ਸਾਡੇ ਆਂਢ ਗੁਆਂਢ ਪੜੋਸੀਆਂ ਨੂੰ ਵੀ ਬਹੁਤ ਖੁਸ਼ੀ ਹੈ। ਜੋ ਇਹ ਉਹ ਗੌਰਮੈਂਟ ਬਣੀ ਹੋਈ ਹੈ, ਜੋ ਸਾਡੀ ਮਿਲਣ ਦੀ ਕੋਸ਼ਟ ਭੈਣ ਭਾਈਆਂ ਤਰਸਦੇ ਨੇ, ਉਹਨਾਂ ਨੂੰ ਮਿਲਣ ਦੀ ਕੋਸ਼ਟ ਕਰਨ ਦੇ ਇਹ ਮੰਡਾ ਜਿਹੜੇ ਬੱਟ ਹੈਗੀ, ਇਹਨੂੰ ਛੇਤੀ ਉਹ ਕੋਸ਼ਟ ਕਰਾਵੇ ਟਪਾਉਣ ਦੀ, ਇਹਨਾਂ ਨੂੰ ਭੈਣ ਭਾਈਆਂ ਨੂੰ ਮਿਲਾਉਣ ਦੀ।
ਅੱਜ ਦਾ ਫਿਰ ਵਿਆਹ ਵਾਲਾ ਮਾਹੌਲ ਲੱਗਦਾ।
ਹਾਂ ਜੀ, ਅੱਜ ਬਹੁਤ ਸਾਨੂੰ ਬਹੁਤ ਖੁਸ਼ੀ ਹੈ, ਵਿਆਹ ਵਾਲਾ ਜਿੰਨਾ ਚਾਅ ਚੱਲ ਰਿਹਾ ਸਾਨੂੰ ਭੈਣ ਭਾਈਆਂ ਨੂੰ ਮਿਲਣ ਦਾ।
ਢੋਲ ਢੋਲ ਵੱਜੂਗਾ ਵਧੀਆ।
ਹਾਂ ਜੀ ਹਾਂ, ਬਹੁਤ ਢੋਲ ਢੋਲ ਵੱਜੂਗਾ, ਬਹੁਤ ਖੁਸ਼ੀ ਹੈ ਸਾਨੂੰ ਅੱਜ।
ਹਾਂਜੀ ਹਾਂ, ਹਾਂਜੀ ਹਾਂ।
ਬਾਪੂ ਜੀ, ਕੀ ਨਾਮ ਆ?
ਪੂਰੇ ਖਾਂ।
ਅੱਜ ਕੌਣ ਆ ਰਿਹਾ ਤੁਹਾਨੂੰ ਮਿਲਣ?
ਅਰੇ ਮੇਰਾ ਭਤੀਜਾ ਆ ਰਿਹਾ ਜੀ।
ਕਿੰਨੀ ਕੁ ਖੁਸ਼ੀ ਅੱਜ?
ਅੱਜ ਮੈਨੂੰ ਬਹੁਤ ਖੁਸ਼ੀ ਹੈ।
ਕਿੰਨੇ ਚਿਰ ਬਾਅਦ ਮਿਲਣ ਆ ਰਿਹਾ? ਅੱਸੀ ਸਾਲ ਹੋ ਗਏ। ਕਿ ਜਦੋਂ ਛੋਟੇ ਜਿਹੇ ਹੁੰਦੇ ਦੇਖਿਆ ਸੀ, ਕਦੋਂ ਦੇਖਿਆ ਸੀ?
ਸਾਨੂੰ ਛੋਟਾ ਜਮੀ ਛੋਟਾ ਸੀ।
ਅਸੀਂ ਜਮੀ ਛੋਟਾ ਜਿਹਾ।
ਹਾਂ, ਜਮੀ ਬਸ ਦੋ ਕੁ ਸਾਲ ਦਾ।
ਅੱਜ ਦੀਆਂ ਸਰਕਾਰਾਂ ਨੂੰ ਕੀ ਕਹੋਗੇ ਜਿਵੇਂ ਇੰਨੀ ਦੂਰੋਂ ਮਿਲਣਾ?
ਅੱਜ ਬੜੀ ਖੁਸ਼ੀ ਹੋਈ ਹੈ ਸਾਨੂੰ ਸਾਨੂੰ ਤੁਹਾਡੀਆਂ ਰੂਹਾਂ ਦੇਖ ਕੇ ਬੜੀ ਖੁਸ਼ੀ ਹੋਈ ਹੈ ਸਾਨੂੰ।
ਅੱਜ ਉਹ ਮਾਲਕ ਦਾ ਸ਼ੁਕਰਗੁਜ਼ਾਰ ਕਰੋ ਵੀ ਅੱਜ ਮਿਲਣ ਆ ਰਹੇ ਨੇ।
ਹਾਂ, ਸਾਨੂੰ ਬਹੁਤ ਸ਼ੁਕਰਗੁਜ਼ਾਰ ਕਰ ਸਾਨੂੰ ਸਾਰੀ ਰਾਤ ਨੀਂਦ ਨਹੀਂ ਆਉਣੀ ਸਾਨੂੰ ਮਿਲਦੇ।
ਡਾਕਟਰ ਸਾਹਿਬ, ਅੱਜ ਬਜ਼ੁਰਗਾਂ ਨੂੰ ਦੇਖ ਕੇ ਭਾਵੁਕ ਹੋਏ ਨੇ ਵੀ ਅੱਜ ਉਹਨਾਂ ਦੇ ਭਤੀਜਾ ਮਿਲਣ ਆ ਰਹੇ, ਕੀ ਕਹੋਗੇ ਇਸ ਮੌਕੇ ਤੇ ਅੱਜ?
ਇਹਨਾਂ ਇਹ ਭਤੀਜੇ ਜਦੋਂ ਦਾ ਪਾਕਿਸਤਾਨ ਹਿੰਦੁਸਤਾਨ ਬਣਿਆ, ਉਦੋਂ ਪਹਿਲੀ ਵਾਰ ਆ ਰਹੇ ਨੇ ਇਹ, ਤਾਂ ਖੁਸ਼ੀ ਕਰਕੇ ਭਾਵੁਕ ਹੋ ਗਏ, ਇਹਨਾਂ ਨੂੰ ਰੋਣਾ ਆ ਗਿਆ, ਖੁਸ਼ੀ ਕਰਕੇ ਆਇਆ ਇਹ। ਇਹ ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਇਹ ਜਿਹੜਾ ਖੁਸ਼ੀ ਦਾ ਮੌਕਾ ਹੈ, ਸਭ ਨੂੰ ਮਿਲਾਵੇ ਪਰਮਾਤਮਾ, ਸਾਰੇ ਖੁਸ਼ ਰਹਿਣ। ਸਰਕਾਰ ਨੂੰ ਵੀ ਇਹੀ ਹੈ ਵੀ ਆਉਣਾ ਜਾਣਾ ਜਿਹੜਾ ਹੈਗਾ ਪਾਕਿਸਤਾਨ ਵਾਲੇ ਆਉਂਦੇ ਜਾਂਦੇ ਰਹਿਣ, ਇੰਡੀਆ ਜਾਂਦੇ ਜੇ ਆਉਂਦੇ ਜਾਂਦੇ ਰਹਿਣ, ਤਾਂ ਕਿ ਅਮਨ ਸ਼ਾਂਤੀ ਬਣੀ ਰਹੇ।
ਹਾਂਜੀ, ਅੱਜ ਕਿਵੇਂ ਤੁਸੀਂ ਹਾਰ ਵਗੈਰਾ ਲੈ ਕੇ ਖੜੇ ਹੋ, ਕਿਸ ਤਰ੍ਹਾਂ ਖੜੇ ਹੋ?
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ ਜੀ। ਅੱਜ ਜੀ ਮੇਰੇ ਮਤਲਬ ਪਾਕਿਸਤਾਨ ਤੋਂ ਮਾਮਾ ਜੀ ਆ ਰਹੇ ਨੇ, ਜੋ ਸੰਤਾਲੀ ਦੀ ਵੰਡ ਵੇਲੇ ਉੱਧਰ ਗਏ ਸੀ ਸਾਡਾ ਪਰਿਵਾਰ, ਤਾਂ ਉਹ ਤਕਰੀਬਨ ਅੱਸੀ ਬਿਆਸੀ ਸਾਲ ਬਾਅਦ ਉਹ ਇੱਧਰ ਆ ਰਹੇ ਨੇ ਸਾਨੂੰ ਮਿਲਣ। ਮਤਲਬ ਉਹਦੀ ਖੁਸ਼ੀ 'ਚ ਅਸੀਂ ਇੱਥੇ ਹਾਰ ਲੈ ਕੇ, ਸਾਰਾ ਪਰਿਵਾਰ ਸਾਡਾ, ਮਹੱਲੇ ਵਾਲੇ ਸਾਰੇ ਸਾਡੇ ਨਾਲ ਸਾਥ ਦੇ ਕੇ ਖੜ੍ਹੇ ਨੇ ਇੱਥੇ ਇਸ ਟਾਈਮ ਵੀ ਉਹ ਪਹੁੰਚਣ ਵਾਲੇ ਨੇ ਬਹੁਤ ਜਲਦੀ।
ਇਹ ਪਹਿਲੀ ਵਾਰ ਆਏ ਨੇ ਕਿ ਕਿੰਨੇ ਚਿਰ ਬਾਅਦ?
ਇਹ ਪਹਿਲੀ ਵਾਰ ਆ ਰਹੇ ਨੇ ਵੰਡ ਤੋਂ ਬਾਅਦ, ਮਤਲਬ ਬਹੁਤ ਸਾਲ ਬਾਅਦ। ਉਹਨਾਂ ਨੂੰ ਬਹੁਤ ਮੁਸ਼ਕਿਲ ਨਾਲ ਵੀਜ਼ਾ, ਮਤਲਬ ਟਰਾਈ ਕਰਦੇ ਕਰਦੇ ਬਹੁਤ ਸਾਲਾਂ ਬਾਅਦ ਅੱਜ ਵੀਜ਼ਾ ਮਿਲਿਆ।
ਕਿੰਨੀ ਕੁ ਖੁਸ਼ੀ ਹੋ ਰਹੀ ਅੱਜ?
ਬਹੁਤ ਜ਼ਿਆਦਾ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਆ ਜੀ ਸਾਨੂੰ। ਸਭ ਤੋਂ ਜ਼ਿਆਦਾ ਮੇਰੇ ਦੋਸਤ, ਮੇਰੇ ਭੈਣ ਭਾਈ, ਸਾਡੇ ਗੁਆਂਢੀ, ਉਹਨਾਂ ਨੂੰ ਜ਼ਿਆਦਾ ਖੁਸ਼ੀ ਆ ਜੀ ਸਭ ਤੋਂ।
ਤੁਸੀਂ ਪਹਿਲਾਂ ਉਹਨੂੰ ਕਦੇ ਮਿਲੇ ਹੋ ਫੇਸਬੁੱਕ ਤੇ?
ਸਿਰਫ ਅਸੀਂ ਬਸ WhatsApp 'ਤੇ ਵੀਡੀਓ ਕਾਲ 'ਤੇ ਹੀ ਗੱਲਾਂ ਕਰਦੇ ਹਾਂ ਵੀ ਅੱਜ ਵੀ ਅੱਜ ਪਹਿਲੀ ਵਾਰ ਉਹਨਾਂ ਨੂੰ ਰੂਬਰੂ ਦੇਖਣ ਦਾ ਮੌਕਾ ਮਿਲ ਰਿਹਾ ਜੀ ਸਾਨੂੰ।
ਕੀ ਕਹਿਣਾ ਚਾਹੋਗੇ ਅੱਜ ਆਪਣੇ ਚਾਹਣ ਵਾਲਿਆਂ ਨਾਲ?
ਬਸ ਇਹੀ ਕਹਿਣਾ ਚਾਹਾਂ ਵੀ ਜੇ ਆਹ ਬਾਰਡਰ ਨਾ ਆਉਣ ਤਾਂ ਆਪਦੇ ਪਰਿਵਾਰ ਨੂੰ ਅਸੀਂ ਜ਼ਰੂਰ ਮਿਲ ਸਕੀਏ, ਉੱਧਰਲੇ ਵੀ ਇੱਧਰ ਆ ਸਕਣ ਅਤੇ ਅਸੀਂ ਵੀ ਉੱਧਰ ਮਿਲ ਸਕੀਏ, ਜੋ ਸਾਡੀਆਂ ਆਪਦੀਆਂ ਦੂਰੀਆਂ ਨੇ ਉਹ ਮਿਟਾ ਸਕੀਏ ਜੀ ਅਸੀਂ ਉਹਨਾਂ ਨੂੰ ਮਿਲ ਕੇ। ਬਹੁਤ ਪਿਆਰ ਆ, ਉਹ ਦੋ ਲੋਕ ਵੀ ਸਾਨੂੰ ਬਹੁਤ ਉਨੀ ਮੁਹੱਬਤ ਕਰਦੇ ਨੇ, ਅਸੀਂ ਵੀ ਉਨੀ ਮੁਹੱਬਤ ਕਰਦੇ ਹਾਂ।
ਅੱਜ ਦੀਆਂ ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ ਅੱਜ?
ਅੱਜ ਸਰਕਾਰਾਂ ਨੂੰ ਜੀ ਇਹ ਕਹਿਣਾ ਚਾਹਾਂਗੇ ਵੀ ਜਿਹੜੇ ਸਾਡੇ ਭੈਣ ਭਾਈ ਉੱਧਰ ਬੈਠੇ ਨੇ, ਜੋ ਇੱਧਰਲਿਆਂ ਨੂੰ ਮਿਲਣ ਲਈ ਤਰਸ ਰਹੇ ਨੇ, ਵੀ ਇੱਕ ਮੌਕਾ ਦੇਣ, ਉਹ ਇੱਧਰਲਿਆਂ ਨੂੰ ਆ ਕੇ ਮਿਲ ਸਕਣ ਵੀ, ਕਿਉਂਕਿ ਬਹੁਤ ਟਾਈਮ ਲੱਗਦਾ ਉਹ ਆਪਦਿਆਂ ਨੂੰ ਮਿਲ ਸਕਣ। ਸਿਰਫ ਵੀਡੀਓ ਕਾਲ 'ਤੇ ਦੇਖਣਾ ਵੀ ਇੱਕ ਉਹ ਦੇਖਣਾ ਨਹੀਂ ਹੁੰਦਾ, ਜੋ ਇੱਕ ਵਾਰ ਰੂਬਰੂ ਮਿਲ ਸਕੀਏ, ਕਿਉਂਕਿ ਮੁੱਦਤਾਂ ਬੀਤ ਚੁੱਕੀਆਂ ਨੇ। ਇਸ ਵੰਡ ਨੇ ਵੀ ਬਹੁਤ ਤਹਿਸ ਨਹਿਸ ਕੀਤਾ ਸਾਡਾ, ਆਪਦਾ ਪਰਿਵਾਰ ਉੱਧਰ ਵਗ ਗਿਆ, ਉੱਧਰਲਾ ਇੱਧਰ ਆ ਗਿਆ, ਦੁੱਖ ਹੁੰਦਾ। ਬਸ ਇੱਕ ਵਾਰ ਉਹਨਾਂ ਨੂੰ ਮੌਕਾ ਮਿਲੇ ਇੱਧਰ ਆਉਣ ਦਾ ਜੀ ਸਾਨੂੰ।
ਕੀ ਨਾਮ ਹੈ ਜੀ? ਅੱਜ ਅੱਜ ਲੰਮੇ ਸਿਰ ਪਹਿਲੀ ਵਾਰ ਹੀ ਆਏ ਹੋ ਪੰਜਾਬ?
ਹਾਂਜੀ, ਪਹਿਲੀ ਵਾਰ ਪੰਜਾਬ ਆਇਆ।
ਅੱਜ ਪਰਿਵਾਰ 'ਚ ਮਿਲ ਕੇ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਾ
ਕੀ ਕਹਿਣਾ ਚਾਹੋਗੇ?
ਕਿ ਜੀ ਸਤੱਤਰ ਸਾਲਾਂ ਬਾਅਦ ਮੈਂ ਆਇਆ ਜੀ। ਮੇਰੇ ਅੱਬੂ ਹੁਣ ਉੱਧਰ ਗਏ ਸੀ ਇਕੱਲੇ, ਉੱਧਰ ਰਹਿ ਗਏ। ਚਾਰ ਪੰਜ ਭਾਈ ਸੀਗੇ, ਚਾਰ ਇੱਥੇ ਰਹਿ ਗਏ ਤੇ ਅੱਬੂ ਮੇਰੇ ਇਕੱਲੇ ਉੱਧਰ, ਅੱਬੂ ਮੇਰੇ ਇਕੱਲੇ ਉੱਧਰ ਰਹਿ ਚਲੇ ਗਏ।
ਅੱਛਾ ਜੀ।
ਉਸ ਤੋਂ ਬਾਅਦ ਜੀ ਸੱਤਰ ਸਾਲਾਂ ਬਾਅਦ ਅਸੀਂ ਅੱਜ ਮੁਲਾਕਾਤ ਹੋਈ ਆਪਣੇ ਪਰਿਵਾਰ ਨੂੰ। ਹੋਰ ਜੀ ਮੈਂ ਤਾਂ ਬੇਨਤੀ ਇਹ ਕਰਾਂਗਾ ਕਿ ਵੀ ਦੋਨੇ ਪਾਸੇ ਦੀਆਂ ਸਰਕਾਰਾਂ ਨੂੰ ਇਹ ਲੋਕਾਂ ਨੂੰ ਮਿਲੇ ਮਿਲਾ ਮਿਲਾਪ ਦਾ ਵੇਲਾ ਹੋਵੇ, ਯਾਨੀ ਕਿ ਕਿਸੇ ਨੂੰ ਕੋਈ ਉਹ ਨਹੀਂ।
ਕਿੰਨੀ ਕੁ ਖੁਸ਼ੀ ਅੱਜ?
ਬਹੁਤ ਖੁਸ਼ੀ ਹੈ ਜੀ। ਮੈਂ ਪੰਜਾਬ ਨੂੰ ਸਲੂਟ ਕਰਦਾ ਦਿਲੋਂ ਚਾਹ, ਬਹੁਤ ਵੱਡਾ ਸਲੂਟ ਹੈ ਮੈਨੂੰ।
ਰਾਤ ਨੀਂਦ ਆ ਗਈ ਸੀ ਮੈਂ ਪੰਜਾਬ ਜਾ ਰਿਹਾ?
ਕਿੱਥੇ ਜੀ, ਮੈਨੂੰ ਤਾਂ ਪੰਜਾਂ ਦਿਨਾਂ ਤੋਂ ਨੀਂਦ ਨਹੀਂ ਆਈ। ਪੰਜਾਂ ਦਿਨਾਂ ਤੋਂ ਮੈਂ ਨਹੀਂ ਜੀ ਸੁੱਤਾ ਇਸ ਪੰਜਾਬ ਵਾਸਤੇ।
ਤੁਹਾਡਾ ਵੀ ਪਰਿਵਾਰ ਭਾਵੁਕ ਹੋਇਆ ਅੱਜ।
ਹਾਂਜੀ, ਬਹੁਤ ਖੁਸ਼ੀ ਹੈ।
ਬਾਪੂ ਜੀ, ਕੀ ਕਹੋਗੇ ਜੀ ਹੁਣ?
ਅਸੀਂ ਤਾਂ ਬਹੁਤ ਖੁਸ਼ੀ ਹੈ, ਬਹੁਤ ਜ਼ਿਆਦਾ ਵੀ ਸਾਡਾ ਮੁੰਡਾ ਹੈ। ਅਸੀਂ ਇਹਨਾਂ ਨੂੰ ਸਾਡੇ ਨੂੰ ਤਾਂ ਬੜੀ ਖੁਸ਼ੀ ਹੋਈ ਹੈ। ਕਿਸੇ ਗੱਲ ਦੀ ਘਾਟ ਨਹੀਂ। ਸੋਨੂੰ ਦੇਖ ਕੇ ਬੜਾ ਅਸੀਂ ਸਾਡਾ ਦਿਲ ਬਹੁਤ ਖੁਸ਼ ਹੋਇਆ ਵੀ ਕਿਵੇਂ ਦੇ ਕਿੰਨੇ ਹੋ ਗਏ, ਕਿੰਨੇ ਇਕੱਠੇ ਹੋ ਗਏ। ਸੋਨੂੰ ਦੇਖ ਕੇ ਬੜਾ ਖੁਸ਼ ਹੋਇਆ।
ਐਮਸੀ ਸਾਹਿਬ, ਅੱਜ ਕਿੰਨਾ ਵਧੀਆ ਮਾਹੌਲ ਆ ਤੁਹਾਡੇ ਮੁਹੱਲੇ ਦੇ ਵਿੱਚ, ਕੀ ਕਹੋਗੇ?
ਅੱਜ ਅਸੀਂ ਪਹਿਲਾਂ ਤਾਂ ਸਾਡੇ ਭਰਾ ਜੋ ਪਾਕਿਸਤਾਨ ਤੋਂ ਉਚੇਚੇ ਤੌਰ ਤੇ ਆਪਣੇ ਪਰਿਵਾਰ ਨਾਲ ਸਤੱਤਰ ਸਾਲਾਂ ਬਾਅਦ ਮਿਲਣ ਆਏ ਨੇ, ਉਹਨਾਂ ਦਾ ਤਹਿ ਦਿਲੋਂ ਤੇ ਮੈਂ ਪੰਜਾਬ ਸਰਕਾਰ ਵੱਲੋਂ ਵੀ ਬਹੁਤ ਬਹੁਤ ਸਵਾਗਤ ਕਰਦਾ। ਤੇ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਵੀ ਸਾਡੇ ਮਿੱਤਰ ਅਜੀਤ ਜੀ ਦੇ ਜੋ ਰਿਸ਼ਤੇਦਾਰ ਇਹ ਪਾਕਿਸਤਾਨ ਤੋਂ ਉਚੇਚੇ ਤੌਰ ਤੇ ਅੱਜ ਆਏ ਹਨ। ਮੈਂ ਚਾਹੁੰਦਾ ਇਹ ਅਮਨ ਸ਼ਾਂਤੀ ਦਾ ਸੰਦੇਸ਼ਾ ਇੱਥੋਂ ਲੈ ਕੇ ਵੀ ਜਾਣ ਤੇ ਇੱਥੇ ਦੀ ਖੁਸ਼ਹਾਲੀ ਬਾਰੇ ਉੱਧਰ ਵੀ ਦੱਸਣ। ਅਸੀਂ ਵੀ ਕਹਾਂਗੇ ਵੀ ਹਰ ਪਲ ਸਾਰੇ ਪਰਿਵਾਰ ਜੋ ਆ ਵਿਛੜੇ ਨੇਗੇ ਉਹ ਮਿਲਣ, ਆਪਸੀ ਭਾਈਚਾਰਾ ਵਧੇ ਤੇ ਅਮਨ ਸ਼ਾਂਤੀ ਦਾ ਇਹ ਪੈਗਾਮ ਸੋ ਪੂਰੇ ਸੰਸਾਰ 'ਚ ਜਾਵੇ ਵੀ ਅਸੀਂ ਕੋਈ ਅੱਡ ਨਹੀਂ ਹੈਗੇ, ਸਾਰੇ ਇੱਕੋ ਹੀ ਹਾਂ।
ਛੋਟੂ ਕਹੀ ਇੱਕ ਮਿੰਟ।
ਮੈਂ ਇੰਨਾ ਕਹਿੰਦਾ ਮੈਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਪਰਿਵਾਰ ਦੇ ਵਿੱਚ ਹਮੇਸ਼ਾ ਖੁਸ਼ੀਆਂ ਬਣੀਆਂ ਰਹਿਣ।
ਕੋਈ ਪਾਕਿਸਤਾਨ ਦੀ ਕੋਈ ਖਾਸ ਚੀਜ਼ ਦੱਸੋਗੇ ਅੱਜ?
ਬਿਲਕੁਲ ਜੀ, ਇੱਥੇ ਫਰਕ ਨਹੀਂ ਲੱਗਾ ਮੈਨੂੰ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੇ ਵਿੱਚ। ਇੱਕੋ ਗੱਲ ਹੈ, ਇੱਕੋ ਜੀ ਨੇ, ਇੱਕੋ ਹੀ ਬੋਲੀ ਆ, ਇਹ ਸਾਰਾ ਕੁਝ ਇੱਕ ਹੀ ਹੈ।
ਸਰਕਾਰਾਂ ਨੂੰ ਕੀ ਬੇਨਤੀ ਕਰੋਗੇ?
ਸਰਕਾਰ ਅੱਗੇ ਇਹੀ ਬੇਨਤੀ ਹੈ ਵੀ ਸਾਡੇ ਵਾਸਤੇ ਨਾ ਜਿਹੜੇ ਵੀ ਵਿਛੜੇ ਲੋਕ ਨੇ ਅੱਜ ਤੋਂ ਸੱਤਰ ਸਾਲ, ਸਤੱਤਰ ਸਾਲ, ਵੀਜ਼ੇ ਦੋਨੇ ਤਰਫੋਂ ਖੋਲ੍ਹੇ ਜਾਣ, ਹਰ ਪਰਿਵਾਰ ਨੂੰ, ਹਰ ਕੋਈ। ਜਿਵੇਂ ਮੈਂ ਅੱਜ ਮਿਲਿਆ ਐਵੇਂ ਜੀ ਮੇਰੀ ਬੇਨਤੀ ਹੈ ਸਰਕਾਰ ਅੱਗੇ।
ਅੱਜ ਖੁਸ਼ੀ ਫਿਰ ਭੰਗੜਾ ਪਾ ਕੇ ਦਿਖਾਉਂਗੇ? ਆਓ ਬਜਾ ਲਓ ਢੋਲ ਭਾਜੀ।
ਲਓ ਜੀ, ਬੱਲੇ, ਵਾਹ ਵਾਹ ਜੀ ਵਾਹ, ਕੀ ਬਾਤ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਾਕਾ ਖਾਨ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਜੀ?
ਆ ਮੇਰਾ ਭਰਾ ਦਾ ਬੇਟਾ ਇਹ ਹਿਸਾਬ ਦਾ, ਉਹਨੂੰ ਸਤੱਤਰ ਸਾਲ ਹੋ ਗਏ, ਮੈਂ ਦੋ ਸਾਲ ਦਾ ਜਦੋਂ ਹੋ ਗਿਆ ਸੀ।
ਅੱਛਾ ਜੀ।
ਜਦੋਂ ਮੈਂ ਗਿਆ, ਮੈਂ ਦੋ ਸਾਲ ਦੇ ਛੱਡ ਕੇ ਚਲੇ ਗਿਆ ਸੀ। ਉਹ ਜੀ ਜਾ ਕੇ ਮਤਲਬ ਉਰੋਂ ਵਿਛੜਿਆ ਸਾਡੇ ਕੋਲੋਂ, ਸੱਤਰ ਸਾਲ ਹੋ ਗਏ। ਉਹਨੇ ਬਹੁਤ ਕੋਸ਼ਿਸ਼ ਕਰੀ ਆਉਣ ਨੂੰ, ਉਹਦਾ ਵੀਜ਼ਾ ਨਹੀਂ ਲੱਗਿਆ। ਅਸੀਂ ਚਾਰੇ ਭਰਾ ਕੇ ਗਿਆ, ਮੈਂ ਕੇ ਗਿਆ, ਮੇਰਾ ਭਰਾ ਦੂਆ ਦੋ ਵਾਰੀ ਗਿਆ, ਇਹ ਨੌ ਵਾਰੀ ਆਇਆ। ਇੱਕ ਮੇਰਾ ਵੱਡਾ ਭਰਾ ਸੀ, ਇੱਕ ਵਾਰੀ ਆਇਆ, ਦੁਬਾਰੇ ਜਾਣ ਲੱਗਾ, ਉਹਨੂੰ ਵੀਜ਼ਾ ਨਾ ਮਿਲਿਆ, ਉਹ ਤੜਫ ਤੜਫ ਕੇ ਮਤਲਬ ਫੋਟੋ ਇਹਦੇ ਵਿਯੋਗ 'ਚ,
ਪੰਦਰਾਂ ਦਿਨਾਂ ਦੇ ਵਿੱਚ ਵਿੱਚ।
ਉਹਦੇ ਵਿਯੋਗ ਦੇ ਵਿੱਚ, ਉਧਰੋਂ ਉਹਨੇ ਵਿਯੋਗ ਦੇ ਵਿੱਚ ਉਹਨੂੰ ਮਤਲਬ ਬਲੱਡ ਵੀ ਵੀ ਵਧਣ ਲੱਗ ਗਿਆ, ਵੀ ਵਧਦੇ ਵਧਦੇ ਉਹ ਅਟੈਕ ਹੋ ਗਿਆ। ਉਸ ਮਗਰੋਂ ਉਸੇ ਵਿਯੋਗ ਦੇ ਵਿੱਚ ਉਹ ਪਰ ਉਹ ਗੌਰਮੈਂਟ ਨੇ ਮਤਲਬ ਆਪਣੇ ਵੀ ਜਲਦੀ ਤੈਰਾਂ ਨੂੰ ਦੋ ਭਾਈਆਂ ਨੂੰ ਮਤਲਬ ਆਪ ਦੋਵਾਂ ਨੂੰ ਮਿਲਣਾ ਚਾਹੁੰਦੇ ਵੀ ਆਪ ਦੁਬਾਰੇ ਨਾ ਮਿਲੇ। ਉਹਦੀ ਵਿਯੋਗ ਦੇ ਵਿੱਚ ਹੁਣ ਇਹੋ ਜਿਹਾ ਹੋਵੇ ਕੰਮ ਹੋਵੇ ਵੀ ਜੇ ਕਿਸੇ ਦੇ ਕੰਮ ਦੇ ਵਿੱਚ ਕੋਈ ਮਤਲਬ ਵੀਜ਼ੇ ਕਰਨੀ ਜਾਂ ਕੋਈ ਚਾਹਵਾਨ ਹੋਵੇ ਮਿਲਣ ਦੇ, ਉਹਨੂੰ ਮਿਲਣ ਨੂੰ ਵੀਜ਼ਾ ਮਿਲਣ ਦੀ ਜ਼ਰੂਰਤ ਹੋਣੀ ਚਾਹੀਦੀ ਹੈ ਜੀ।
ਵੀਜ਼ਾ ਮਿਲਣਾ ਚਾਹੀਦਾ।
ਵੀਜ਼ਾ ਮਿਲਣਾ ਚਾਹੀਦਾ ਜੀ। ਔਰ ਉਹਦੇ ਆਪਣੀ ਉਹਦੇ ਮਨਾਂ 'ਚ ਵਿੱਚ ਇਹ ਨਾ ਰਹਿ ਜੇ ਜੀ ਮੈਂ ਆਪਣੇ ਭਰਾਵਾਂ ਨੂੰ ਵਿਛੜੇ ਹੋਏ ਨੇ ਵੀ ਕਦੇ ਮੈਂ ਨਾ ਮਿਲਾਵਾਂ, ਮੈਂ ਆਪਣੀ ਜੀ ਚਾਹਨਾ ਪੂਰੀ ਤਰਮੰਨਿਆ ਪੂਰੀ ਹੋਣੀ ਚਾਹੀਦੀ ਹੈ। ਇਹ ਗੌਰਮੈਂਟ ਦੋਵਾਂ ਨੂੰ ਆਪ 'ਚ ਸਮਝੌਤੇ ਕਰਨੇ ਚਾਹੀਦੇ ਨੇ। ਇਹ ਭਰਾ ਨੇ ਆਪਣੇ, ਉਹ ਵੀ ਭਰਾ ਨੇ ਆਪਣੇ, ਇਹ ਵੀ ਆਪਣੇ ਭਰਾ ਨੇ ਜੀ। ਹਰੇ ਘੁੰਮਦਾ ਨੇ ਵੀ ਆਪਣੇ ਇੱਕੋ ਦੇਸ਼ ਦੀ ਜੇ ਕੋਈ ਦੇਸ਼ ਦੇ ਵਿੱਚ ਪੜ ਚਲੋ ਵਿਛੋੜਾ ਪੈ ਗਿਆ, ਵਿਛੋੜਾ ਪੈ ਦੇ ਵਿੱਚ ਜਿਹੜੀ ਮੁਸ਼ਕਲਾਂ ਹੋ ਗਈਆਂ, ਜਿਹੜੇ ਬਾਰੇ ਸਾਡੇ ਵਰਗੇ ਲੋਕ ਦੇ ਉਹ ਜਿਹੜੀਆਂ ਮੁਸ਼ਕਲਾਂ ਦੇਖੀਆਂ ਨੇ, ਉਹ ਸਾਨੂੰ ਪਤਾ ਹੈ ਵੀ ਕੀ ਮੁਸ਼ਕਲਾਂ ਕੱਟੀਆਂ ਨੇ।